ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ। ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ ਜੀ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ 6 ਨਗ ਲੈ ਕੇ ਆਏ, ਜਿਨ੍ਹਾਂ ਚੋਂ 4 ਸੂਏ ਸਵਾਏ ਆ ਤੇ 2 ਗੱਬਣ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਰਛਪਾਲ ਸਿੰਘ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 94640 28356।
ਠੀਕ ਆ ਵੀਰੇ, 6 ਨਗ ਆ ਜੀ ਅੱਜ?
6 ਨਗ ਜੀ, 4 ਸੂਏ ਆ, 2 ਗੱਭਣਾਂ ਜੀ।
ਠੀਕ ਆ, ਠੀਕ ਆ ਵੀਰੇ, ਕਿੱਧਰੋਂ ਸ਼ੁਰੂ ਕਰਕੇ ਜੀ?
ਇਧਰੋਂ ਹੀ ਕਰ ਲਓ ਜੀ।
ਕਾਲੀ ਵੈੜ ਤੋਂ ਜੀ?
ਹਾਂਜੀ।
ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਹੈ ਜੀ?
ਕੱਲ ਦੀ ਸੂਈ ਹੈ ਜੀ।
ਬੱਚਾ ਕੀ ਹੈ?
ਵੱਛਾ ਆ ਗਿਆ ਜੀ ਮਗਰ।
ਜੇਰ ਡਨ ਆ ਜੀ?
ਜੇਰ ਓਕੇ ਜੀ ਜਮਾਂ।
ਕਿੰਨਾ ਬੌਲਾ ਭਾਂਡੇ ਪਾਉਂਦੀ ਹੈ ਜੀ?
ਵੀ ਇਹ ਥੱਲੇ ਹੋਊਗਾ 9-10 ਕਿਲੋ।
ਜੋਕ ਕੇ ਦੇ ਦਾਂਗੇ ਜੀ?
ਆਪਾਂ ਖਾਲੀ ਨਹੀਂ ਕੀਤੀ, ਮੰਨ ਕੇ ਚਲੋ ਆਪਣੇ ਕੋਲੇ ਅੱਜ ਤੜਕੇ ਆਈ ਆ, ਮੈਂ 9 ਕਿਲੋ ਮੰਨੋ ਜੀ।
ਠੀਕ ਆ ਜੀ। ਠੀਕ ਆ ਜੀ। ਥਣਾਂ ਦੀ ਡਨ ਆ ਜੀ?
ਜਮਾਂ ਓਕੇ ਜੀ, ਬਿਨਾਂ ਕੋਈ ਭੂਰ ਨਾ ਛੱਟਾ, ਕੋਈ ਗਰੰਟੀ ਆ।
ਗਾਰੰਟੀ ਆ। ਤੋਰ ਕੇ ਦਿਖਾ ਦੀ ਵੀਰੇ।
ਖੋਲੀ।
ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਦੂਜਾ ਸੂਈ ਆ, ਕੱਲ ਦੀ ਸੂਈ ਆ, ਬੱਚਾ ਮਗਰ ਵੱਛਾ, ਜੇਰ ਡਨ ਆ, ਬੇਫਿਕਰ ਹੋ ਜਿਓ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ, ਫੋੜ ਸ਼ਾਂਕ ਭੂਰਾ ਵੀ ਨਹੀਂ ਜੀ। ਬਾਕੀ ਚੈੱਕ ਕਰ ਸਕਦੇ ਹੋ, ਠੰਡੀ ਸੀਲ ਕਰਮ ਵਾਲੀ ਪੂਰੀ ਆ ਜੀ। ਫਿਕਸ ਆਰਡਰ ਆ ਜੀ, ਬੱਚਾ ਜ਼ਰੂਰ ਵੱਛਾ ਆ ਜਾਂਦਾ, ਦੁੱਧ ਕਰਮ ਵਾਲੀ ਦਾ ਸੰਘਣਾ ਹੋਊਗਾ। ਮੋੜ ਲਿਆਈ ਵੀਰੇ, ਫੈਟ ਚੰਗੀ ਆਊਗੀ ਜੀ। ਕੱਦ ਕਾਠ ਤੁਸੀਂ ਬਾਈ ਦੇ ਹਿਸਾਬ ਨਾਲ ਚੈੱਕ ਕਰ ਲਿਓ ਜੀ, ਕੱਦ ਕਾਠ ਵੀ ਚੰਗਾ, ਵੇਲ ਵੀ ਬਹੁਤ ਆ, ਵਜਨ ਵੀ ਚੰਗਾ। ਅੱਗੇ ਤੋਂ ਤੁਹਾਡੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਡਿਮਾਂਡ ਕੀ ਰਹਿਣ ਵਾਲੀ ਫਿਰ ਇਹਦੀ?
ਇਹ ਵੀਰੇ ਲੈਣ ਦੇਣ ਵਾਲਾ ਹੋਊਗਾ, ਇਹ 'ਚੋਂ 100 ਰੁਪਈਆ ਛੋੜ ਹੋਊ, ਮੁੱਲ ਭਣਾ 50 ਕਰਾ ਲਾ, 55 ਕਰਾ ਲਾ, 45,000 ਦੀ ਨੈਟ ਦੇਣੀ।
ਠੀਕ ਆ ਜੀ। ਆਫਰ ਹੀ ਆ,
ਆਫਰ ਹੀ ਆ, ਜੋ ਗਿਫਟ ਹੀ ਦੇਣਾ ਅੱਜ।
ਗਿਫਟ ਹੀ ਦੇਣਾ ਜੀ। ਠੀਕ ਹੈ ਜੀ।
ਏਡੀ ਵੱਛੀ 45,000 ਦੀ ਕੋਈ ਦਿੰਦਾ ਨਹੀਂਗਾ।
ਨਹੀਂ ਦਿੰਦਾ ਵੀਰੇ, ਨਹੀਂ ਦਿੰਦਾ।
ਤੇ ਆਪਣਾ ਬਸ ਦੇਣ ਲੈਣ ਵਾਲਾ ਹੀ ਆ ਕੰਮ।
45,000 ਦੀ ਬਾਈ ਕਹਿੰਦਾ ਵੈੜ ਦੇ ਦਾਂਗੇ ਜੀ। ਨੰਬਰ ਸਕਰੀਨ ਤੇ ਚੱਲੂਗਾ। 2 ਨੰਬਰ ਵੀਰੇ, ਸੂਆ ਕਿੰਨਵਾਂ ਜੀ?
ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਹੈ ਜੀ ਇਹ?
ਇਹਨੂੰ 5-6 ਦਿਨ ਹੋ ਗਏ, ਵੱਛੀ ਮਗਰ ਆਈ।
ਇਹਦੇ ਮਗਰ ਬੱਚਾ ਵੱਛੀ ਹੈ ਜੀ।
ਹਾਂ, ਵੱਛੀ ਬਹੁਤ ਸੋਹਣੀ, ਨਾੜੂਆ ਨਾਲ ਆਈ।
ਜੇਰ ਡਨ ਆ ਜੀ। ਠੀਕ ਹੈ ਜੀ। ਜੇਰ ਡਨ ਹੈ ਜੀ?
ਜਮਾ ਓਕੇ ਜੀ, ਗਾਰੰਟੀ ਹੈ ਜੀ ਇਹਦੀ ਆਪਣੀ।
ਥਣਾਂ ਦੀ ਵੀ ਡਨ ਹੈ ਜੀ?
ਜਮਾ ਜਮਾ ਜੀ, ਪੋਲੀ ਧਾਰਾ ਰੂ ਵਰਗੀ।
ਠੀਕ ਹੈ ਜੀ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ। ਕਿੰਨਾ ਦੁੱਧ ਤਿਆਰ ਆ ਜੀ?
9 ਤੋਂ 10 ਹੋਊਗਾ ਜੀ ਵਿੱਚ।
ਜੋਕ ਕੇ ਦੇ ਦਾਂਗੇ ਜੀ।
ਜਮਾ ਜੀ, ਆਪਣਾ 4 ਟਾਈਮ ਚ ਹੋਵੇ ਯਾਰ ਕੋਈ।
ਖੋਲ ਲਈ ਵੀਰੇ ਨਾਲ ਦੀ ਨਾਲ। ਸੂਆ ਦੂਜਾ ਸੂਈ ਆ, 5 ਤੋਂ 6 ਦਿਨ ਸਮਾਂ ਹੋ ਗਿਆ ਸੂਈ ਨੂੰ, ਬੱਚਾ ਮਗਰ ਵੱਛੀ ਆ, ਨਾੜੂਆ ਨਾਲ ਆ, ਜੇਰ ਦੀ ਸਾਫ ਆ। 9 ਤੋਂ 10 ਕਿਲੋ ਦੁੱਧ ਤਿਆਰ ਹੋਊਗਾ ਜੀ। 2 ਟਾਈਮ 4 ਟਾਈਮ ਮਿਲਕਿੰਗ ਕਰ ਸਕਦੇ ਆ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ ਆ, ਫੋਟ ਸ਼ੰਕ ਭੋਰਾ ਵੀ ਨਹੀਂ। ਮੋੜ ਲਿਆਈ ਵੀਰੇ, ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਵੀ ਦਿਖਾ ਦਿੰਨੇ ਆ ਜੀ। ਕੱਲਾ ਕੱਲਾ ਗੈਪ ਤੇ ਲੱਗਿਆ ਵਾ। ਬਾਕੀ ਅੰਗ ਇਹ ਵੀ ਕ੍ਰੋਸ ਆ ਜਾਂਦਾ ਜੀ, ਫੈਟ ਚੰਗੀ ਆ, ਉਹ ਦੁੱਧ ਸੰਘਣਾ ਹੋਊ ਕਰਮ ਵਾਲੀ ਦਾ ਜੀ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਵੀ 45 ਦੀ ਦੇ ਦੇਣੀ ਅੱਜ ਯਾਰ।
ਜੋੜਾ ਲੈ ਜੇ ਜੀ ਕੋਈ।
ਬਸ ਇਹ ਤੇ ਛੋੜ ਹੀ ਹੋਣੀ ਯਾਰ, ਹੈ ਨਹੀਂ ਕੋਈ ਆਪਾਂ ਨਹੀਂ, ਆਪਾਂ ਰੱਖਿਆ ਹੀ ਉਹਨਾਂ ਨਹੀਂ, ਫੇਰ ਜਿੰਨਾ ਮਰਜ਼ੀ ਕਰਾ ਲਓ ਮੁੱਲ, ਫੇਰ ਮੁੱਲ ਵਧਾ ਦਾਂਗੇ, ਐਵੇਂ ਉਹ ਚ ਕਰਨਾ ਹੀ ਆਪਾਂ।
ਹੈ ਨਹੀਂ ਬਾਹਲਾ ਨਹੀਂ ਗਾ। ਠੀਕ ਆ, ਫਿਰ ਮੁੱਲ ਵਧਾ ਦਿੰਦੇ ਆ। ਠੀਕ ਆ ਜੀ, 45 ਤੇ 45 90,000 ਦਾ ਜੋੜਾ ਹੋ ਜਾਊਗਾ ਜੀ। ਬਸ ਫਿਕਸ ਜਾਈ ਆ, ਕੋਈ ਮਾੜਾ ਮੋਟਾ ਹੀ ਓਹਲਾ, ਕੋਈ ਬਾਹਲਾ ਹੈ ਨਹੀਂ ਜੀ। ਅੱਗੇ ਵੀਰੇ 3 ਨੰਬਰ ਸੂਆ ਕਿੰਨ ਬੱਚਾ ਜੀ, ਜੇਰ ਡਨ ਆ ਜੀ।
ਰਾਤ ਸੂਈ ਹੈ ਜੀ, ਵੱਛਾ ਆ ਗਿਆ ਇਹਦੇ ਮਗਰ ਵੀ, ਜੇ ਡਨ ਓਕੇ ਜੀ।
ਕਿੰਨਾ ਬੋਲਾ ਚੋਇਆ ਜੀ?
ਵੀਰੇ 2 ਕਿਲੋ ਚੋਇਆ, ਆਪਾਂ ਝੂਠ ਨਹੀਂ ਮਾਰਦੇ, ਇੱਕ ਚਵਾਈ ਹੋਈ ਆ, ਹਾਂ ਦੂਜੀ ਹੋਣੀ ਆ, ਤੇ ਚਵਾਈ ਚੂਈ ਦੀ ਇੱਕ ਨੰਬਰ ਵੀ ਜੀ।
ਇੱਕ ਚਵਾਈ ਹੋਈ ਹੈ, ਇੱਕ ਹੁਣ ਹੋਣੀ ਹੈ ਹਜੇ ਸ਼ਾਮ ਨੂੰ। ਠੀਕ ਹੈ ਜੀ। ਕਿੰਨਾ ਪਾਜੂ ਦੁੱਧ ਜੀ?
ਜੇ ਹਿਸਾਬ ਨਾਲ ਵੈੜ ਆ, ਲੇਵਾ ਲੂਆ ਦਾ ਏਦਾਂ, ਇਸ ਹਿਸਾਬ ਨਾਲ ਤਾਂ ਆਪਾਂ ਆਪਣਾ 18 20 ਕਹਿ ਦਈਏ, ਆਪਾਂ ਤਾਂ 14 15 ਕਵਾਂਗੇ ਜੀ।
ਠੀਕ ਹੈ ਜੀ, ਇਹ ਤਾਂ ਗੱਲ ਸਹੀ ਹੈ ਬਹੁਤ ਆ।
ਇੰਨਾ ਕੁ ਦੇ ਦੂਗੀ, ਹੋ ਸਕਦਾ ਇਹ ਤੋਂ ਘੱਟ ਵੀ ਦੇ ਸਕੇ, ਇਹ ਤੋਂ ਸਕਦਾ ਵੱਧ ਵੀ ਦੇ ਸਕੇ।
ਮੁੱਲ ਫਿਰ ਛੋਟਾ ਜਿਹਾ 45 ਦਾ ਹੀ, ਇੱਕ ਵੱਟਾ ਹੀ ਤੋਲ ਦੇਣਾ, 13 13 ਹੀ ਤੋਲ ਦੇਣੇ ਅੱਜ।
ਬਈ ਨਹੀਂ, ਇਹਦੇ ਜਾਣ ਦੇ, ਜਾਣ ਦੇ ਅੱਜ 45 45 ਨਹੀਂ, ਉਹ ਅੱਜ ਤਿੰਨ ਕੋਈ ਨਹੀਂ, ਹੋਰ ਕਰਾਂਗੇ ਅਜੇ ਵੱਧ ਘੱਟ,
ਠੀਕ, ਵੱਧ ਘੱਟ ਕਰਾਂਗੇ, ਅਜੇ ਤਿੰਨ ਹੀ ਹੋਈਆਂ।
ਹਜੇ ਤਿੰਨ ਹੀ ਹੋਈ ਆ।
ਠੀਕ ਆ ਜੀ, 45,000 ਹੀ ਬਾਈ ਕਹਿੰਦਾ ਇਹਦੀ ਡਿਮਾਂਡ ਆ ਜੀ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਸੋਹਣਾ ਗੁਲਾਬੀ ਥਣ ਆ, ਇੱਕ ਚਵਾਈ ਹੋਈ ਆ, 2-2.5 ਕਿਲੋ ਬੋਲਾ ਬਾਈ ਦੱਸਦਾ ਕੱਢਿਆ ਜੀ। ਮੋੜ ਲਿਆਈ ਵੀਰੇ। ਬਾਕੀ ਅੰਗੇ ਵੀ ਕ੍ਰੋਸ ਆ, ਬੱਚਾ ਇਹਦੇ ਮਗਰ ਵੀ ਵੱਛਾ ਆ ਜਾਂਦਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ। 45,000 ਡਿਮਾਂਡ ਆ ਜੀ, ਵਿੱਚੋਂ ਲੈਸ ਬਾਈ ਕਹਿੰਦਾ ਕਰ ਦਾਂਗੇ, ਨੰਬਰ ਸਕਰੀਨ ਤੇ ਚੱਲੂਗਾ। ਤੇ 4 ਨੰਬਰ ਦਾ ਸੂਆ ਕਿੰਨਾ ਜੀ?
ਇਹ ਵੀ ਉਹ ਕਹਿੰਦੇ ਪਹਿਲੇ ਆ, ਹੋ ਸਕਦਾ ਪਹਿਲਾ ਹੋਵੇ ਦੂਜਾ ਹੋਵੇ ਜੀ, ਆਪਾਂ ਤਾਂ ਉਸ ਹਿਸਾਬ ਨਾਲ ਲਈ ਆ।
ਠੀਕ ਆ ਜੀ, ਠੀਕ ਆ ਜੀ।
ਅੱਜ ਹੀ ਆਈ ਹੈ, ਤੜਕੇ ਸੂਈ ਆ, ਵੱਛੀ ਆ ਗਈ ਜੀ ਮਗਰ,
ਬੱਚਾ ਕੀ ਹੈ? ਠੀਕ ਹੈ ਜੀ। ਕਿੰਨਾ ਕੱਢਿਆ ਬੋਲਾ?
2 ਕਿਲੋ ਕੱਢਿਆ ਵੀਰੇ, ਜੇਰ ਦੀ ਓਕੇ, ਆਪਣੇ ਘਰੇ ਆਣ ਕੇ ਜੇਰ ਪਈ ਆ।
ਜੇਰ ਡਨ। ਕਿੰਨਾ ਬਾਜੂ ਵੀਰੇ, ਕਿੰਨਾ ਬਾਜੂ ਦੁੱਧ ਦੀ?
ਜੈਸਾ ਨਾ ਵਹਿੜਾ ਵੀਰੇ 10 ਕਿਲੋ ਤਾਂ ਚਾਹੀਦਾ।
ਪਹਿਲਾਂ ਹੀ ਦੱਸ ਦਿੰਨੇ ਬਈ ਨਾਰਮਲ ਹਾਈਟ ਦੀ ਆ, ਬਾਅਦ ਚ ਅਗਲਾ ਕਵੇ ਇੱਥੇ।
ਹਾਂ, ਕੱਦ ਛੋਟਾ ਵਾ, ਪਤਲੀ ਵਹਿੜ ਆ, 10 ਕਿਲੋ ਮੰਨ ਕੇ ਆਵੇ, ਚਵਾਜੇ 14 ਚਵਾਜੇ 12 ਚਵਾਜੇ, ਉਹ ਅਗਲੇ ਦੀ ਸੇਵਾ।
ਹਾਂ, ਪਤਲੀ ਵੈੜ ਆ ਜੀ। ਠੀਕ ਹੈ, ਤੋਰ ਕੇ ਦਿਖਾ ਦੀ ਵੀਰੇ। ਇਹ ਤਾਂ ਵੀਰੇ ਤੁਹਾਨੂੰ ਦੱਸ ਦਿੰਨੇ ਆ ਕਿਉਂਕਿ ਕਈ ਵਾਰ ਨਾ ਦੇਖਣ 'ਚ ਜਾਂ ਕੋਈ ਫੋਨ 'ਚ ਦੇਖਣ ਕਾਰਨ ਵੱਡੀ ਛੋਟੀ ਹੋ ਸਕਦੀ ਆ।
ਹਾਂ ਨਹੀਂ ਨਹੀਂ, ਕੱਦ ਨਾਰਮਲ ਹੀ ਐਵੇਂ,
ਵੀਰੇ ਨਾਰਮਲ ਹਾਈਟ ਆ, ਕੋਈ ਬਾਹਲੀ ਵੱਡੀ ਜਾਂ ਵੱਡੀ ਵੀ ਮੰਨ ਕੇ ਨਾ ਆਵੇ, ਨਾਰਮਲ ਮੰਨ ਕੇ ਆ ਜਾਏ, ਚਾਹੇ ਕੋਈ ਛੋਟੀ ਮੰਨ ਕੇ ਆ ਜਾਏ। 10 ਕਿਲੋ ਦੁੱਧ ਦੇਊ ਅੰਦਾਜ਼ਾ, ਤੁਸੀਂ ਆਪ ਲਾ ਲਿਓ ਬਈ ਕਿੱਡੀ ਕੁ ਹੋਊਗੀ। ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਆ ਜੀ। ਬੱਚਾ ਇਹਦੇ ਮਗਰ ਵੱਛੀ ਮਿਲ ਜਾਣੀ ਹੈ ਜੀ ਤੁਹਾਨੂੰ, ਜੇਰ ਡਨ ਹੋਊਗੀ, ਥਣਾਂ ਦੀ ਵੀ ਡਨ ਹੋਊਗੀ, ਬੇਫਿਕਰ ਹੋ ਜਾਓ ਜੀ। ਦੋ ਠੀਕ ਹੈ ਵੀਰੇ।
ਜਮਾ ਰੂੰ ਵਰਗੀ ਧਾਰ ਆ ਬਰਾੜ, ਜਮਾ ਕੋਈ ਨਿਆਣਾ ਨੂਣਾ ਨਹੀਂ ਪਾਇਆ ਭੂਰਾ ਵੀ।
ਬਾਕੀ ਜਿਹਨੇ ਤੇ ਇਹਦਾ ਫਿਰ ਛੋਟਾ ਜਿਹਾ ਭਾ।
ਇਹ ਯਾਰ ਮੁੱਲ ਤਾਂ ਜਿੰਨਾ ਮਰਜ਼ੀ ਕਰਾ ਲਾ, 36,000 ਦੀ ਦੇ ਦਾਂਗੇ ਅੱਜ।
ਠੀਕ ਆ ਜੀ, ਇਹ ਇਦੋਂ ਵੀ ਆਫਰ ਕਰਤਾ ਠੀਕ ਹੈ।
ਇਹ ਗਿਫਟ ਹੀ ਹੈ ਯਾਰ, ਇਹ ਤਾਂ ਕੋਈ ਯਾਦ ਕਰੂਗਾ ਜਿਹੜਾ ਲੈ ਕੇ ਜਾਊਗਾ।
ਪਰ ਬਾਈ 20-25 ਹਜ਼ਾਰ ਤਾਂ ਵੱਛੀ ਮਿਲਦੀ ਆ, ਇਹਦੇ ਨਾਲ ਵੱਛੀ ਫ੍ਰੀ ਆ।
ਹਾਂ, ਇਹ ਤਾਂ ਵੱਛੀ ਇਹਦੇ ਨਾਲ ਫ੍ਰੀ ਆ, ਬਾਕੀ ਚੁਆਈ ਯਾਰ ਇੱਕ ਨੰਬਰ, ਜਮਾ ਪੋਲੀ ਧਾਰ ਰੂੰ ਵਰਗੀ ਆ।
ਥੋੜੇ ਥੋੜੇ ਪੈਸੇ ਲਾਉਣੇ ਆ, ਉਹਦੇ ਲਈ ਚੀਜ਼ ਚੰਗੀ ਆ ਜੀ।
ਹਾਂ, ਬਾਕੀ ਦੁੱਧ ਦੁੱਧ ਵੀ ਚੰਗਾ ਹੋਊ, ਮੱਝਾਂ ਵਰਗਾ ਹੀ ਹੋਊ, ਕ੍ਰੋਸ ਬਰੀਡ ਆ।
36,000 ਰੁਪਇਆ। ਠੀਕ ਆ ਵੀਰੇ।
36,000 ਦੀ ਦੇ ਦਾਂਗੇ।
ਅੱਗੇ ਆ ਗਈ ਨਗ 5 ਨੰਬਰ ਜੀ।
ਇਹ ਵੱਡੀ ਵਹਿੜ ਆ ਵੀਰੇ, ਕੱਦ ਕਾਠ ਵੀ ਊਂ ਵੀ ਵੱਡੀ, ਉਹਨਾਂ ਨੇ ਦੱਸਿਆ ਸੀਗਾ 25 ਪਲੱਸ ਆ।
ਇਹ ਵੀਰੇ ਕੱਦ ਕਾਠ ਵੀ ਵੱਡਾ, ਵਜਨ ਵੀ ਚੰਗਾ। ਠੀਕ ਆ ਜੀ,
ਮੈਂ ਤਾਂ ਵੀਰੇ ਆਪਾਂ ਆਪਦੇ 20 ਕਿਲੋ ਦੇ ਹਿਸਾਬ ਨਾਲ ਲੈ ਕੇ ਆਇਆ ਵੀ ਏਡੀ ਵਹਿੜ 20 ਕਿਲੋ ਤਾਂ ਦਊਗੀ।
ਠੀਕ ਆ ਜੀ, ਸਹੀ ਗੱਲ ਆ ਜੀ।
ਤੇ ਦੂਜਾ ਸੂਆ ਸੂਣੀ ਹੈ, ਅਗਲਾ ਆਪਣਾ ਤੀਜਾ ਮੰਨ ਲੇ, ਆਪਣਾ ਦੂਜਾ ਮੰਨ ਲੇ।
ਸਮਾਂ ਕਿੰਨਾ ਕੁ ਲੈਂਦੀ ਆ?
ਵੀਰੇ ਉਹਨਾਂ ਨੇ ਕਹੀ 1 ਤਰੀਕ ਨੂੰ ਦਿਨ ਪੂਰੇ ਆ, ਹਾਂ, ਅੱਜ ਸਮਝ ਲੈ ਵੀ।
ਅੱਜ 22 ਹੋ ਗਈ। 8-10 ਦਿਨ ਮੰਨ ਕੇ ਆ ਜੇ ਕੋਈ।
ਬਾਕੀ ਵੀਰੇ ਝੋਲ ਝੂਲ ਬਹੁਤ ਆ ਜੀ, ਲੈ ਇੰਨੀ ਢਿੱਲ ਆ ਲੈ।
ਬਹੁਤ ਢਿੱਲ ਢੁੱਲ ਪਈ ਆ ਜੀ। ਲਓ ਜੀ, ਸਾਰੀ ਢਿੱਲ ਢੁੱਲ ਕੱਢ ਤੋਰ ਕੇ ਦਿਖਾ ਦੀ ਵੀਰੇ ਇਹਨੂੰ।
ਹਾਂ, ਬਾਕੀ ਲੇਵਾ ਹੀ ਦੇਖੋ ਕਿੱਡਾ ਕੇ ਰਹੀ ਬੈਠੀ ਆ।
ਸੂਆ ਜਿਹੜਾ ਵੀਰੇ ਮਰਜ਼ੀ ਮੰਨ ਲਿਆ ਕਰੋ, ਕਿਉਂਕਿ ਬਾਈ ਦਾ ਮਾਲ ਲਿਆਂਦਾ ਹੀ ਹੁੰਦਾ ਸਾਰਾ। ਦੂਜਾ ਮੰਨ ਲਓ, ਤੀਜਾ ਮੰਨ ਲਓ, ਤੁਹਾਡੀ ਇੱਛਾ ਜੀ।
ਇਹ ਆਈਆਂ ਹੀ ਆ ਦੋਨੇ, ਅੱਜ ਹੀ ਇਹ ਲਿਆਂਦੀਆਂ, ਤਾਜੀ ਇਹ ਤਾਂ ਨਵਾਈ ਵੀ ਨਹੀਂ ਗਾ।
ਠੀਕ ਆ, ਤਾਜ਼ੇ ਹੀ ਆਏ ਆ ਨਗ। ਡੇਟ ਮੁਤਾਬਕ ਬਾਈ ਦੱਸਦਾ ਕਿ ਦਿਨ ਤਾਂ ਹਜੇ 1 ਤਰੀਕ ਨੂੰ ਪੂਰੇ, ਅੱਜ 22 ਤਰੀਕ ਨੂੰ ਵੀਡੀਓ ਬਣ ਰਹੀ ਹੈ, 23 ਤਰੀਕ ਨੂੰ ਅਪਲੋਡ ਹੋਊਗੀ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਾਂਗੇ, ਕੱਲਾ ਕੱਲਾ ਨਿਖੜਵਾ ਲੱਗਿਆ, ਹਵਾਨਾ ਸੋਹਣਾ ਫਿਟਨੈਸ ਵਾਲਾ ਜੀ। ਬਾਕੀ ਬੈਕ ਸਾਈਡ ਤੋਂ ਹਵਾਨਾ ਕਰ ਲਓ ਚੈੱਕ ਜੀ, ਸੋਹਣਾ ਕੱਟ ਵਾਲਾ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਯਾਰ ਵੱਛੀ ਕਿ ਨਹੀਂ ਜਿਵੇਂ ਅੱਜ ਆ, ਇਹ 62,000 ਦੀ ਦੇ ਦਾਂਗੇ।
ਹਾਂਜੀ, 62,000 ਦੀ।
ਹਾਂ, ਜੇ ਸੂ ਕੇ ਸਮਝ ਲਾ ਫੇਰ 75,000 ਦੀ ਦੇਵਾਂਗੇ, ਕਿਉਂਕਿ ਉਹਨਾਂ ਨੇ 25 ਪਲੱਸ ਕਿਹਾ ਸੀ, ਆਪਾਂ ਤਾਂ 20 ਕਹਿੰਦੇ ਆ, ਕਿਉਂਕਿ 20 ਇਹਨੂੰ ਦੇਣਾ ਵੀ ਚਾਹੀਦਾ ਜਿਸ ਹਿਸਾਬ ਨਾਲ ਲੇਵਾ ਲੂਆ ਵਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਵੀਰੇ। ਹੱਕ ਦੇ ਵੱਡੀ ਆ ਵੈੜ ਵੀਰੇ, ਕੱਦ ਵਾਲੀ।
ਵੱਡੀ ਵੈੜ ਆ, ਕਿਹੜਾ ਛੋਟੀ ਹੈ ਕਿ ਨਹੀਂ। ਕਹਿਣ ਨੂੰ ਵੀਰੇ ਆਪਾਂ ਫਾਰਮ ਦੀ ਕਹਿ ਸਕਦੇ ਆ, ਪਰ ਆਪਾਂ ਲੋਕਲ ਮਾਲ ਲਿਆ, ਐਵੇਂ ਫਾਰਮ ਵਾਲੀ ਕੋਈ ਨਹੀਂ ਆਪਾਂ ਕਹਿੰਦੇ।
ਸਹੀ ਗੱਲ, ਠੀਕ ਹੈ ਜੀ।
ਹਾਂਜੀ,
ਅੱਗੇ ਆ ਗਈ ਵੀਰੇ ਨਗ 6 ਨੰਬਰ, ਸੂਆ ਕਿੰਨਵਾਂ ਜੀ ਇਹਦਾ?
ਇਹ ਵੀ ਵੀਰੇ ਦੂਜਾ ਸੂਆ ਹੀ ਉਹਨਾਂ ਨੇ ਕਿਹਾ ਮਾਲਕਾਂ ਨੇ, ਬੂਥੀ ਪਾਸੀ ਵੀ ਦੂਜਾ ਸੂਆ ਹੀ ਲੱਗਦੀ ਆ, ਅਗਲਾ ਆਪਣਾ ਤੀਜਾ ਸਮਝ ਲੈ, ਆਪਣਾ ਦੂਜਾ ਸਮਝ ਲੈ।
ਠੀਕ ਹੈ ਜੀ, ਠੀਕ ਹੈ। ਸਮਾਂ ਕਿੰਨਾ ਕੁ ਲੈਂਦੀ ਹੈ ਇਹ?
ਇੱਕ ਹਫ਼ਤਾ ਖੁੱਲਾ ਲੈ ਜੂ ਵੀਰੇ।
ਖੁੱਲਾ ਲੈ ਜਾਓ। ਕਿੰਨਾ ਬਾਜੂ ਦੁੱਧ?
ਇਹ ਤਾਂ ਵੀਰੇ ਉਹਨਾਂ ਨੇ ਦੱਸਿਆ ਹੀ ਆ 18-20 ਕਿਲੋ, ਤੇ ਜੇ ਹਿਸਾਬ ਨਾਲ ਲੇਵਾ ਦਾ ਏਦਾਂ ਵਾ ਵੀ ਢਿੱਲ ਢੋਲਾ, ਉਸ ਹਿਸਾਬ ਨਾਲ ਚੋਇਆ ਵੀ ਹੋਊਗਾ।
ਠੀਕ ਹੈ ਜੀ,
ਬਾਕੀ ਜੀ ਆਪਾਂ ਕਿਸੇ ਪਸ਼ੂ ਦੀ ਗਾਰੰਟੀ ਨਹੀਂ ਦਿੰਦੇ, ਆਪਾਂ ਘਰ ਦੀ ਗਾਰੰਟੀ ਦਿੰਦੇ ਆ ਵੀ ਇੰਨਾ ਦੁੱਧ ਆ ਤੇ ਇੰਨਾ।
ਠੀਕ ਹੈ ਜੀ, ਠੀਕ ਹੈ ਜੀ। ਤੋਰ ਕੇ ਦਿਖਾ ਦੀ ਵੀਰੇ ਵੀ।
ਹਾਂਜੀ,
ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਜੀ, ਲਗਭਗ ਹਫ਼ਤੇ 10 ਦਿਨਾਂ ਦੀ ਇਹ ਕੱਚੀ ਆ।
ਹਫ਼ਤਾ ਤਾਂ ਖੁੱਲਾ ਲੈ ਜੂ ਯਾਰ।
ਠੀਕ ਆ ਜੀ, ਢਿੱਲ ਢੁੱਲ ਬਹੁਤ ਪਈ ਆ। ਬਾਕੀ ਵਜਨ ਵਾਲੀ ਵਹਿੜ ਆ ਜੀ, ਵਜਨ ਬਹੁਤ ਆ ਵਹਿੜ ਦਾ।
ਬਾਕੀ ਬਰਾੜ ਥਾਣ ਦੇਖ ਕਿੰਨਾ ਵਧੀਆ ਲੱਗਾ।
ਸਹੀ ਗੱਲ ਆ ਜੀ। ਸੋਹਣਾ ਗੁਲਾਬੀ ਥਣ ਆ ਜੀ, ਕੱਲਾ ਕੱਲਾ ਨਿਖੜਵਾ ਲੱਗਿਆ ਵਾ, ਹੱਥੀ ਚਵਾਈ ਵਾਲਾ। ਢਿੱਲ ਹਵਾਨੇ 'ਚ ਬਹੁਤ ਪਈ ਆ, 18-20 ਕਿਲੋ ਦੀ ਉਮੀਦ ਆ ਜੀ। ਬਾਕੀ ਸੇਵਾ ਦੇ ਸਿਰ ਤੇ ਜੇ ਕੋਈ ਵੀਰ ਵੱਧ ਕਰ ਲੂ ਤਾਂ ਜਿੰਨਾ ਮਰਜ਼ੀ ਚੋਲੇ ਵੀਰੇ। ਕੱਚੀ ਕੱਚੀ ਆ ਤੇ ਅੱਜ ਕੱਚੀ ਕੱਚੀ ਦਾ ਭਾਅ ਜੀ ਇਹਦਾ।
ਅੱਜ ਇਹ ਆਪਾਂ 52,000 ਦੀ ਦੇ ਦੇਣੀ ਨੈਟ, ਜਮਾ ਲੈਣ ਦੇਣ ਵਾਲਾ, ਜੇ ਸੂਪੀ ਫੇਰ ਬਾਹਰ ਦੀ।
ਠੀਕ ਆ ਜੀ, ਠੀਕ ਆ ਜੀ। 52,000 ਦੀ ਬਾਈ ਕਹਿੰਦਾ ਨੈਟ ਦੇ ਦਾਂਗੇ, ਜਿੱਦੇ ਸੂਪੀ ਉਹਦੇ 62,000 ਰੁਪਈਆ।
ਬਾਕੀ ਲੇਵਾ ਹੀ ਦੇਖ ਬਰਾੜ ਕਿੱਡਾ ਲੇਵਾ ਯਾਰ, ਜੇ ਇਹ ਇਸ ਵੈੜ ਨੇ 18-20 ਨਾ ਦਿੱਤਾ ਜੇ ਕਿੰਨੀ ਢਿੱਲ ਆ ਫੇਰ ਕਿਹੜੀ ਨੇ ਦੇਣਾ।
ਸਹੀ ਗੱਲ ਹੈ ਜੀ। ਫਿਰ ਦੇਣਾ ਵੀ ਕੀਨੇ, ਵਜਨ ਨੇ ਦੇਣਾ, ਜੇ ਵਜਨ ਹੋਊ ਫੇਰ ਹੀ ਦੇਊ ਵੀ, ਵਜਨ ਵਾਲੀ ਵਹਿੜ ਆ ਜੀ।
ਹਾਂ, ਪੂਰਾ ਵਜਨ ਵੋਜਨ ਹੈ ਨਾ, ਬਾਕੀ ਗਰਲੈਂਡੋ 'ਚ ਆ ਜਾਂਦੀ ਹੈ ਜੀ ਉਸ ਹਿਸਾਬ ਨਾਲ ਦੇਖੀਏ ਆਪਾਂ।
ਸਹੀ ਗੱਲ ਹੈ। ਜਿਹਨੂੰ ਕੋਈ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।